Ready, start. ਜਿਉਂ-ਜਿਉਂ ਧਰਤੀ ਉੱਤੇ ਆਬਾਦੀ ਵੱਧਦੀ ਗਈ, ਅਨਾਜ ਵਿੱਚ ਵਾਧੇ ਲਈ ਖੇਤੀ ਦੇ ਪੁਰਾਤਨ ਢੰਗ ਤਰੀਕਿਆਂ ਵਿੱਚ ਤਬਦੀਲੀ ਆਉਂਦੀ ਗਈ ਡੰਡੀ। ਇਸ ਮੰਤਵ ਨੂੰ ਸਾਹਮਣੇ ਰੱਖ ਕੇ ਜ਼ਮੀਨੀ ਸੁਧਾਰ ਕੀਤੇ ਗਏ, ਪਾਣੀ ਦੇ ਸੋਮਿਆਂ ਦਾ ਵਿਸਤਾਰ ਕੀਤਾ ਗਿਆ, ਔਜ਼ਾਰ ਤਿਆਰ ਕੀਤੇ ਗਏ ਅਤੇ ਉੱਨਤ ਕਿਸਮ ਦੇ ਬੀਜਾਂ ਦੀ ਖੋਜ ਕੀਤੀ ਗਈ ਡੰਡੀ। ਜਿੱਥੋਂ ਤੱਕ ਬੀਜਾਂ ਦਾ ਸੰਬੰਧ ਹੈ, ਉੱਨਤ ਬੀਜਾਂ ਵਿੱਚ ਸੁਧਾਰ ਲਈ ਜੀਨ ਸੁਧਾਰ ਤਕਨਾਲੋਜੀ ਅਪਣਾਈ ਗਈ, ਜਿਸ ਦੇ ਸਿੱਟੇ ਵਜੋਂ ਅਜਿਹੇ ਬੀਜਾਂ ਦੀ ਖੋਜ ਸੰਭਵ ਹੋ ਸਕੀ, ਜਿਨ੍ਹਾਂ ਤੋਂ ਥੋੜ੍ਹੇ ਬੀਜ ਨਾਲ ਹੀ ਭਾਰੀ ਝਾੜ ਪ੍ਰਾਪਤ ਕਰਨਾ ਸੌਖਾ ਹੋ ਗਿਆ ਡੰਡੀ। ਇਹਨਾਂ ਬੀਜਾਂ ਨੂੰ ਹਾਈਬ੍ਰਿਡ ਬੀਜ ਦਾ ਨਾਂ ਦਿੱਤਾ ਗਿਆ ਡੰਡੀ। ਜੇਕਰ ਹਾਈਬ੍ਰਿਡ ਬੀਜਾਂ ਦੀ ਤਕਨਾਲੋਜੀ ਵੱਲ ਧਿਆਨ ਮਾਰੀਏ ਤਾਂ ਇਹ ਗੱਲ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ ਕਿ ਹਾਈਬ੍ਰਿਡ ਬੀਜ ਨੂੰ ਇੱਕ ਵਾਰ ਬੀਜ ਕੇ ਉਸ ਤੋਂ ਜੋ ਫਸਲ ਪ੍ਰਾਪਤ ਹੁੰਦੀ ਹੈ, ਉਸ ਵਿੱਚੋਂ ਬੀਜ ਰੱਖ ਕੇ ਦੁਬਾਰਾ ਨਹੀਂ ਬੀਜਿਆ ਜਾ ਸਕਦਾ ਡੰਡੀ। ਜੇਕਰ ਹਾਈਬ੍ਰਿਡ ਬੀਜ ਤੋਂ ਪ੍ਰਾਪਤ ਫਸਲ ਵਿੱਚੋਂ ਦੁਬਾਰਾ ਬੀਜ ਬੀਜਿਆ ਜਾਵੇਗਾ ਤਾਂ ਆਮ ਹਾਲਤਾਂ ਵਿੱਚ ਜਾਂ ਤਾਂ ਪੌਦਿਆਂ ਦੀ ਗਿਣਤੀ ਪੂਰੀ ਨਹੀਂ ਹੋਵੇਗੀ ਜਾਂ ਫਿਰ ਪੌਦਿਆਂ ਤੋਂ ਝਾੜ ਪੂਰਾ ਨਹੀਂ ਹੋਵੇਗਾ ਡੰਡੀ। ਸਪਸ਼ਟ ਹੈ ਕਿ ਇਹਨਾਂ ਬੀਜਾਂ ਨੂੰ ਦੁਬਾਰਾ ਬੀਜਣ ਦਾ ਲਾਭ ਨਹੀਂ ਡੰਡੀ। ਲਿਖਿਓ ਸੈਕੰਡ ਪੈਰਾ ਵੀ। Ready, start. ਦੂਸਰੀ ਗੱਲ ਇਹ ਸਾਹਮਣੇ ਆਈ ਹੈ ਕਿ ਹਾਈਬ੍ਰਿਡ ਬੀਜਾਂ ਦੇ ਆਉਣ ਨਾਲ ਕੀੜੇ ਮਕੌੜੇ ਅਤੇ ਬਿਮਾਰੀ ਦੀਆਂ ਸਮੱਸਿਆਵਾਂ ਵਿੱਚ ਢੇਰ ਸਾਰਾ ਵਾਧਾ ਹੋਇਆ ਹੈ ਡੰਡੀ। ਕੁਝ ਦੇਸ਼ਾਂ ਦੇ ਵਿਗਿਆਨੀਆਂ ਨੇ ਫਸਲਾਂ ਦੇ ਬੀਜਾਂ ਵਿੱਚ ਬਿਮਾਰੀਆਂ ਵਿਰੁੱਧ ਲੜਨ ਦੀ ਅਥਾਹ ਸਮਰੱਥਾ ਪੈਦਾ ਕਰਨ ਦੀ ਨੀਅਤ ਨਾਲ ਬੀਜਾਂ ਦੇ ਜੀਨਜ਼ ਵਿੱਚ ਤਬਦੀਲੀ ਕਰਨੀ ਸ਼ੁਰੂ ਕਰ ਦਿੱਤੀ। ਡੰਡੀ। ਇਸ ਦੇ ਸਿੱਟੇ ਵਜੋਂ ਕਪਾਹ ਦਾ ਨਵਾਂ ਬੀਜ ਤਿਆਰ ਕੀਤਾ ਗਿਆ ਹੈ। ਡੰਡੀ। ਇਸ ਬੀਜ ਦੇ ਉੱਗੇ ਪੌਦੇ ਉੱਪਰ ਜਦੋਂ ਕੋਈ ਕੀੜਾ ਮਕੌੜਾ ਹਮਲਾ ਕਰਦਾ ਹੈ, ਤਾਂ ਉਹ ਪੌਦੇ ਦੇ ਰਸ ਨਾਲ ਅਧਮੋਇਆ ਹੋ ਜਾਂਦਾ ਹੈ, ਜਿਸ ਕਰਕੇ ਕੋਈ ਨੁਕਸਾਨ ਨਹੀਂ ਕਰ ਸਕਦਾ। ਡੰਡੀ। ਇਸੇ ਤਰ੍ਹਾਂ ਹੀ ਬਿਮਾਰੀਆਂ ਦੇ ਵਿਸ਼ਾਣੂ ਵੀ ਪੌਦੇ ਦਾ ਨੁਕਸਾਨ ਨਹੀਂ ਕਰ ਸਕਦੇ। ਡੰਡੀ। ਪਰ ਵਿਚਾਰੀ ਜਾਣ ਵਾਲੀ ਗੱਲ ਇਹ ਹੈ ਕਿ ਇਹਨਾਂ ਬੀਜਾਂ ਤੋਂ ਪ੍ਰਾਪਤ ਫਸਲ ਵਿੱਚੋਂ ਰੱਖੇ ਬੀਜ ਨੂੰ ਮੁੜ ਨਹੀਂ ਬੀਜਿਆ ਜਾ ਸਕਦਾ। ਡੰਡੀ। ਸਪੱਸ਼ਟ ਹੈ ਕਿ ਕਿਸਾਨ ਨੂੰ ਹਰ ਵਾਰ ਨਵਾਂ ਬੀਜ ਖਰੀਦਣਾ ਪਵੇਗਾ। ਡੰਡੀ। ਭਾਰਤ ਵਿੱਚ ਇਸ ਗੱਲ ਦੀ ਭਾਰੀ ਵਿਰੋਧਤਾ ਕੀਤੀ ਜਾ ਰਹੀ ਹੈ ਅਤੇ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੇ ਬੀਜਾਂ ਨੂੰ ਮਾਰਕੀਟ ਵਿੱਚ ਨਾ ਆਉਣ ਦਿੱਤਾ ਜਾਵੇ। ਡੰਡੀ। ਇਸ ਨਾਲ ਸਾਡੇ ਖੇਤੀ ਅਰਥਚਾਰੇ ਉੱਪਰ ਭੈੜਾ ਅਸਰ ਪੈਣ ਦਾ ਡਰ ਹੈ। ਡੰਡੀ।